ਸਭ ਤੋਂ ਪਹਿਲਾਂ ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਸਰਦਾਰ ਸ਼ੇਰ ਸਿੰਘ ਮਹੀਵਾਲ ਜੀ ਦੇ ਘਰੇ। ਕੱਲ੍ਹ ਹੀ ਜਦੋਂ ਪਤਾ ਲੱਗਾ, ਉਦੋਂ ਦੋਨਾਂ ਫੋਰਮਾਂ ਦੀ ਮੀਟਿੰਗ ਚੱਲ ਰਹੀ ਸੀਗੀ ਔਰ ਮੀਟਿੰਗ ਦੇ ਵਿੱਚ ਹੀ ਜਦੋਂ ਮੈਸੇਜ ਦੇਖਿਆ ਤੇ ਮੈਨੂੰ ਕੋਈ ਜ਼ਰੂਰੀ ਐਮਰਜੈਂਸੀ ਕੰਮ ਪਿਆ, ਮੈਂ ਪੰਧੇਰ ਸਾਹਿਬ ਤੋਂ ਛੁੱਟੀ ਲੈ ਕੇ ਅਜੇ ਮੈਂ ਥੋੜ੍ਹਾ ਦੂਰ ਹੀ ਗਿਆ, ਡਾਕਟਰ ਤੋਂ ਦਵਾਈ ਲੈਣੀ ਸੀਗੀ ਤੇ ਸਾਹਮਣੇ LED ਚੱਲ ਰਹੀ ਸੀ ਔਰ LED ਦੇ ਉੱਪਰ ਜਦੋਂ ਸ਼ੇਰ ਸਿੰਘ ਹੋਰੀਂ ਲਾਈਵ ਹੋਏ ਤੇ ਇਹਨਾਂ ਦੀ ਇੰਟਰਵਿਊ ਲਈ ਗਈ ਤੇ ਬਹੁਤ ਵਧੀਆ ਸ਼ਬਦ ਇਹਨਾਂ ਦੇ ਸੀ ਉਸ ਭੈਣ ਵਾਸਤੇ ਔਰ ਦੇਸ਼ ਦੇ ਸਾਰੀਆਂ ਮਾਤਾਵਾਂ ਵਾਸਤੇ। ਇਸ ਤੋਂ ਅਗਲੀ ਗੱਲ, ਨਾਲ ਦੀ ਨਾਲ ਉਹਨਾਂ ਲਾਈਨ ਤੇ ਪੰਧੇਰ ਸਾਹਿਬ ਨੂੰ ਲੈ ਲਿਆ ਔਰ ਪੰਧੇਰ ਸਾਹਿਬ ਨੇ ਬਹੁਤ ਵਧੀਆ ਉੱਥੇ ਚਰਚਾ ਕੀਤੀ। ਅਸੀਂ ਕਹਾਂਗੇ ਬੀਕੇਯੂ ਬਹਿਰਾਮਕੇ ਨਹੀਂ, ਦੇਸ਼ ਦੀਆਂ ਪੂਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਇਸ ਸ਼ੇਰਨੀ ਧੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਔਰ ਸ਼ੇਰ ਸਿੰਘ ਦੇ ਪਰਿਵਾਰ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੋਏ ਹਾਂ। ਜਿੱਥੇ ਵੀ ਇਸ ਪਰਿਵਾਰ ਨੂੰ ਲੋੜ ਪਵੇਗੀ, ਜਦੋਂ ਵੀ ਫੋਨ ਕੀਤਾ ਜਾਵੇਗਾ, ਸਵਰਾਜ ਸਾਹਿਬ ਬੈਠੇ ਹੋਏ ਨੇ, ਉਸੇ ਟਾਈਮ ਆਪਣੀ ਪੂਰੀ ਟੀਮ ਲੈ ਕੇ ਇੱਥੇ ਪਹੁੰਚਾਂਗੇ, ਭਾਵੇਂ ਚੰਡੀਗੜ੍ਹ ਜਾਣ ਦੀ ਲੋੜ ਪਵੇ ਤੇ ਭਾਵੇਂ ਦਿੱਲੀ ਜਾਣ ਦੀ ਲੋੜ ਪਵੇ, ਕਿਉਂਕਿ ਅਸੀਂ ਉਸ ਸਮੇਂ ਤੇ ਸੁਣਿਆ ਹੋਇਆ, ਇਹ ਕੰਗਣਾ ਰਣੌਤ ਜਿਹੜੀ, ਇਹ ਸਾਡੀਆਂ ਮਾਵਾਂ ਭੈਣਾਂ ਨੂੰ ਟਕੇ ਟਕੇ ਦੀਆਂ ਦੱਸਦੀ ਸੀ ਔਰ ਨਾਲ ਇਹ ਗੱਲ ਕਹਿੰਦੀ ਸੀ ਵੀ 100-100 ਰੁਪਈਆ ਲੈ ਕੇ ਤੇ ਇਹ ਉੱਥੇ ਬੈਠਦੀਆਂ ਨੇ। ਜਦੋਂ ਕੱਲ੍ਹ ਏਅਰਪੋਰਟ ਤੋਂ ਉਹਨੇ ਚੜ੍ਹਨਾ ਸੀਗਾ ਜਹਾਜ਼ ਤੇ ਜਾਣਾ ਸੀਗਾ ਦਿੱਲੀ ਆਪਣੀ ਸਹੁੰ ਚੁੱਕਣ ਸਮਾਗਮ ਵਾਸਤੇ, ਤੇ ਉਸ ਸਮੇਂ ਤੇ ਹੋਇਆ ਕੀ ਕਿ ਸਾਡੀ ਭੈਣ ਕੁਲਵਿੰਦਰ ਕੌਰ ਨੇ ਉਹਨੂੰ ਡਿਊਟੀ ਦੇ ਦੌਰਾਨ ਇਹ ਗੱਲ ਕਹੀ ਸੀ ਵੀ ਆਪਣਾ ਮੋਬਾਈਲ ਟਰੇ ਵਿੱਚ ਰੱਖ ਦਿਓ। ਆਪਾਂ ਆਮ ਹੀ ਜਾਂਦੇ ਹਾਂ, ਜਦੋਂ ਆਪਣੇ ਧੀਆਂ ਪੁੱਤਰ ਬਾਹਰ ਕੈਨੇਡਾ, ਅਮਰੀਕਾ ਜਾਂਦੇ ਨੇ ਤੇ ਉਹ ਫੋਨ ਆਪਣੇ ਜਾਂ ਪਰਸ ਹੁੰਦੇ ਨੇ, ਉਹ ਉੱਥੇ ਰੱਖ ਦਿੰਦੇ ਨੇ, ਪਰ ਉਹਦੀ ਗੱਲ ਨੂੰ ਨਾ ਮੰਨਣ ਮਨਜ਼ੂਰ ਨਾ ਕੀਤਾ ਗਿਆ। ਉਸ ਸਮੇਂ ਤੇ ਜਿਹੜੀ ਤਲਖੀ ਹੋਈ ਆ, ਉਸ ਸਮੇਂ ਦੇ ਸਾਹਮਣੇ ਰਿਪੋਰਟ ਕੋਈ ਨਹੀਂ ਆਈ, ਪਰ ਜਿਹੜਾ ਕੰਮ ਸਾਡੀ ਪੰਜਾਬ ਦੀ ਸ਼ੇਰਨੀ ਧੀ ਭੈਣ ਕੁਲਵਿੰਦਰ ਕੌਰ ਨੇ ਕੀਤਾ, ਸਾਡਾ ਸਿਰ ਉੱਚਾ ਕੀਤਾ। ਅਸੀਂ ਮਾਣ ਨਾਲ ਇਹ ਗੱਲ ਕਹਿ ਸਕਦੇ ਹਾਂ ਵੀ ਉਸ ਸਮੇਂ ਦਾ ਇਹ ਬਦਲਾ ਲਿਆ ਵੀ ਜਿਹੜੇ ਸਮੇਂ ਦੇ ਉੱਪਰ ਸਾਡੀਆਂ ਮਾਵਾਂ ਤੇ ਭੈਣਾਂ ਨੂੰ ਇਹ ਗੱਲ ਕਹੀ ਸੀ ਵੀ ਇਹ 100-100 ਰੁਪਈਆ ਲੈ ਕੇ ਇੱਥੇ ਬੈਠਦੀਆਂ ਨੇ। ਇਹ ਜਿਹੜੇ BJP ਦੇ ਲੋਕ ਨੇ, ਇਹਨਾਂ ਸ਼ੁਰੂ ਤੋਂ ਲੈ ਕੇ ਪੰਜਾਬ ਨੂੰ ਅੱਤਵਾਦੀ, ਮਾਓਵਾਦੀ, ਅੰਦੋਲਨਜੀਵੀ, ਬਹੁਤ ਤਰ੍ਹਾਂ ਦੇ ਨਾਲ ਕੁਝ ਕਿਹਾ। ਕੱਲ੍ਹ ਵੀ ਕੰਗਣਾ ਰਣੌਤ ਕਹਿੰਦੀ ਸੀ ਵੀ ਇਹ ਪੰਜਾਬ ਦੇ ਵਿੱਚ ਅੱਤਵਾਦੀ ਜਾਂ ਗੁੰਡਾਗਰਦੀ ਦੁਬਾਰਾ ਫੇਰ ਹੋ ਰਹੀ ਹੈ। ਅਸੀਂ ਕੰਗਣਾ ਰਣੌਤ ਨੂੰ ਆ ਸਾਰੇ ਭਰਾਵਾਂ ਦੇ ਇਸ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਵੀ ਤੂੰ ਅਜੇ ਪੰਜਾਬ ਦੇ ਵਿੱਚ ਆਈ ਨਹੀਂ, ਤੈਨੂੰ ਪੰਜਾਬ ਦੇ ਲੋਕਾਂ ਦਾ ਪਤਾ ਨਹੀਂ ਹੈਗਾ ਵੀ ਪੰਜਾਬ ਕੀ ਚੀਜ਼ ਨੇ। ਇਹਨਾਂ ਤਾਂ ਜਨਰਲ ਡਾਇਰ ਨੂੰ ਨਹੀਂ ਛੱਡਿਆ। ਇਹ ਤਾਂ ਬੜੇ ਇੱਥੇ ਜ਼ਕਰੀਆ ਖਾਨ ਆਏ ਨੇ, ਅਹਿਮਦ ਸ਼ਾਹ ਅਬਦਾਲੀ ਆਇਆ, ਮੱਸਾ ਰੰਗੜ ਆਇਆ। ਜਦੋਂ ਇਹ ਗੱਲ ਕਹੀ ਜਾਂਦੀ ਰਹੀ ਸੀ ਵੀ ਇੱਥੇ ਤਾਂ ਸਿੱਖ ਰਹਿ ਨਹੀਂ ਗਏ, ਤੇ ਤਾਂ ਵੀ ਉਹਨਾਂ ਨੇ ਮੱਸੇ ਰੰਗੜ ਦਾ ਸਿਰ ਵੱਢ ਕੇ ਤੇ ਸੁੱਖਾ ਸਿੰਘ, ਮਹਿਤਾਬ ਸਿੰਘ ਲੈ ਗਏ। ਜਦੋਂ ਗਰਜਾ ਸਿੰਘ ਤੇ ਬੋਤਾ ਸਿੰਘ ਰਹਿ ਗਏ ਸੀਗੇ। ਇਹ ਤਾਂ ਦੇਸ਼ ਕੌਮ ਦੇ ਅਸੀਂ ਉਹ ਵਾਸੀ ਹਾਂ, ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਹਾਂ। ਕਿਸੇ ਵਾਸਤੇ ਵੀ ਅਸੀਂ ਪਿੱਛੇ ਹਟਣ ਵਾਲੇ ਨਹੀਂ। ਅਸੀਂ ਤਾਂ ਦੁਸ਼ਮਣਾਂ ਨਾਲ ਲੋਹਾ ਲੈ ਕੇ ਤੇ ਉਹਨਾਂ ਦੀਆਂ ਧੀਆਂ ਭੈਣਾਂ ਬਚਾਉਣ ਵਾਸਤੇ ਤਾਰੂ ਸਿੰਘ ਵਰਗਿਆਂ ਨੇ ਖੋਪਰੀਆਂ ਲੁਹਾਈਆਂ ਹੋਈਆਂ ਨੇ ਤੇ ਸਾਡੀ ਭੈਣ ਵਾਸਤੇ ਅਸੀਂ ਅੱਗੇ ਹੋ ਕੇ ਲੜਾਂਗੇ। ਜਿਹੜੀ FIR launch ਕੀਤੀ ਪੰਜਾਬ ਸਰਕਾਰ ਨੇ, ਪ੍ਰਸ਼ਾਸਨ ਨੇ, ਔਰ ਜਿਹੜਾ ਨੌਕਰੀ ਤੋਂ ਕੱਢਿਆ ਗਿਆ, ਦੁਬਾਰਾ FIR ਜਿਹੜੀ ਉਹ ਰੱਦ ਕੀਤੀ ਜਾਵੇ ਔਰ ਨੌਕਰੀ ਤੇ ਬਹਾਲ ਕੀਤਾ ਜਾਵੇ। ਜੇਕਰ ਇਹ ਸਰਕਾਰ ਇਸ ਗੱਲ ਤੋਂ ਆਨਾਕਾਨੀ ਕਰਦੀ ਹੈ ਤੇ ਪੂਰੀਆਂ ਜਥੇਬੰਦੀਆਂ KMM, SKM, non political ਅਸੀਂ ਨਾਲ ਖੜੇ ਹੋਏ ਆ। ਇੱਥੇ ਸੰਘਰਸ਼ ਦਾ ਐਲਾਨ ਵਿੱਢਾਂਗੇ, ਓਨਾ ਚਿਰ ਸੰਘਰਸ਼ ਚੱਲੇਗਾ। ਪਹਿਲਾਂ ਸੰਘਰਸ਼ ਭਾਵੇਂ ਸਾਡਾ ਚੱਲਦਾ ਪਿਆ, ਭਾਵੇਂ ਇੱਕ ਸੰਘਰਸ਼ ਹੋਰ ਚਲਾਉਣ ਦੀ ਲੋੜ ਪਵੇ, ਉਹ ਸੰਘਰਸ਼ ਕਰਾ ਕੇ ਇਸ ਭੈਣ ਨੂੰ ਬਾਇੱਜ਼ਤ ਬਰੀ ਕਰਾਵਾਂਗੇ ਔਰ ਪਰਚਾ ਰੱਦ ਕਰਾਵਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।